ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਪਾਵਨ ਪਵਿੱਤਰ ਨਗਰ ਆਲੋਵਾਲ ਅਭੇਦ ਪੁਰਸ਼ ਬ੍ਰਹਮ ਗਿਆਨੀ ਤਤਵੇਤੇ ਮਹਾਪੁਰਖ ਸੱਚਖੰਡ ਵਾਸੀ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਆਪਾਂ ਸਾਰੀਆਂ ਹੀ ਸੰਗਤਾਂ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਅੰਦਰ ਉਹਨਾਂ ਦੀ ਯਾਦ ਦੇ ਵਿੱਚ ਜੁੜ ਬੈਠੇ ਹਾਂ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੈ ਕਾਸ਼ਟ ਹਰਿਆ। ਸੰਗਤ ਦੇ ਵਿੱਚੋਂ ਕਿੰਨੀ ਵੱਡੀ ਦਾਤ ਪ੍ਰਾਪਤ ਹੁੰਦੀ ਹੈ। ਸੂਕੈ ਕਾਸ਼ਟ, ਕਾਸ਼ਟ ਲੱਕੜ ਨੂੰ ਕਹਿੰਦੇ ਨੇ, ਸੁੱਕੀ ਲੱਕੜ ਨੂੰ। ਕਿਸੇ ਵੀ ਯੂਨੀਵਰਸਿਟੀ ਦੇ ਖੇਤੀਬਾੜੀ ਵਿਭਾਗ ਦੇ ਵੱਡੇ ਤੋਂ ਵੱਡੇ ਅਫਸਰ ਦੇ ਕੋਲ ਤੁਸੀਂ ਸੁੱਕੀ ਲੱਕੜ ਲੈ ਜਾਇਓ, ਉਹਨੂੰ ਜਾ ਕੇ ਆਖਿਓ ਕਿ ਇਹ ਸੁੱਕੀ ਲੱਕੜ ਹੈ, ਅਸੀਂ ਇਹਨੂੰ ਬਿਰਛ ਬਣਾਉਣਾ ਹੈ, ਅਸੀਂ ਇਹਨੂੰ ਹਰੀ ਕਰਨਾ, ਕਿਉਂਕਿ ਉਹਨੇ ਸਰਚ ਕੀਤਾ ਹੁੰਦਾ ਖੇਤੀਬਾੜੀ ਤੇ, ਮਿੱਟੀ ਪਾਣੀ ਤੇ ਉਹਨੇ ਸਰਚ ਕੀਤਾ ਹੁੰਦਾ ਹੈ। ਉਹ ਕਹੇਗਾ ਕਿਸੇ ਵੀ ਤਰ੍ਹਾਂ ਇਹ ਸੁੱਕੀ ਲੱਕੜ ਹਰੀ ਨਹੀਂ ਹੋ ਸਕਦੀ, ਇਹਦਾ ਤਾਂ ਕੇਵਲ ਤੇ ਕੇਵਲ ਬਾਲਣ ਬਣ ਸਕਦਾ ਹੈ। ਜੰਡ ਇੱਕ ਦਰਖਤ ਹੈ ਜਿਹਨੂੰ ਨਾ ਤੇ ਕੋਈ ਫਲ ਫੁੱਲ ਲੱਗਦਾ ਤੇ ਨਾ ਉਹਦੀ ਛਾਂ ਹੁੰਦੀ ਹੈ, ਨਾ ਉਹਦੇ ਤੇ ਪੰਛੀ ਬੈਠਦਾ ਹੈ। ਅਸੀਂ ਉਹਨੂੰ ਘਰਾਂ ਦੇ ਵਿੱਚ ਲਾਉਣਾ ਵੀ ਪਸੰਦ ਨਹੀਂ ਕਰਦੇ, ਨਾ ਉਹਨੂੰ ਖੇਤਾਂ ਦੇ ਵਿੱਚ ਲਾਉਣਾ ਪਸੰਦ ਕਰਦੇ ਹਾਂ, ਨਾ ਹੀ ਉਹਦੀ ਲੱਕੜ ਦਾ ਕੋਈ ਘਰਾਂ ਦੇ ਵਿੱਚ ਵਰਤਣ ਦੇ ਵਾਸਤੇ ਫਰਨੀਚਰ ਬਣਦਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਜਾ ਕੇ ਜੰਡ ਦੇ ਨਾਲ ਘੋੜਾ ਬੰਨ੍ਹ ਦਿੱਤਾ, ਰਾਤ ਗੁਜ਼ਾਰੀ, ਸਿਮਰਨ ਕੀਤਾ। ਜਿਹੜਾ ਦਰਖਤ ਨਕਾਰਿਆ ਜਾਂਦਾ, ਜਿਹਨੂੰ ਕੋਈ ਪਸੰਦ ਨਹੀਂ ਕਰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਹ ਤੇ ਦ੍ਰਿਸ਼ਟੀ ਪਈ, ਉਹ ਜੰਡ ਨੂੰ ਜੰਡ ਸਾਹਿਬ ਬਣਾ ਦਿੱਤਾ। ਬੋਲੋ ਸਤਨਾਮ ਸ਼੍ਰੀ। ਇਸੇ ਤਰ੍ਹਾਂ ਸੰਗਤ ਜੀ, ਬੇਰੀ ਦੇ ਕੰਡੇ ਹੁੰਦੇ ਨੇ, ਬੇਰੀ ਨੂੰ ਕੋਈ ਘਰ ਦੇ ਵਿੱਚ ਲਾਉਣਾ ਪਸੰਦ ਨਹੀਂ ਕਰਦਾ।
ਗੁਰੂ ਨਾਨਕ ਪਾਤਸ਼ਾਹ ਦੀ ਦ੍ਰਿਸ਼ਟੀ ਪਈ, ਬੇਰੀ ਨੂੰ ਬੇਰੀ ਸਾਹਿਬ ਬਣਾ ਦਿੱਤਾ। ਗੁਰੂ ਨਾਨਕ ਪਾਤਸ਼ਾਹ ਨੇ ਪੱਥਰਾਂ ਨੂੰ ਪੰਜਾ ਲਾਇਆ, ਪੰਜਾ ਸਾਹਿਬ ਬਣਾ ਦਿੱਤਾ। ਕਈ ਲੋਕੀ ਆਖਦੇ ਨੇ ਕਿ ਇਹ ਤੇ ਦਰਖਤਾਂ ਦੀ ਪੂਜਾ ਕਰੀ ਜਾਂਦੇ ਨੇ। ਓਏ ਭੋਲਿਓ ਲੋਕੋ, ਰਸਤੇ ਦੇ ਵਿੱਚ ਕਿੰਨੀਆਂ ਬੇਰੀਆਂ ਆਉਂਦੀਆਂ ਨੇ, ਕਿੰਨੇ ਜੰਡ ਆਉਂਦੇ ਨੇ, ਉਹਨਾਂ ਨੂੰ ਨਹੀਂ ਕੋਈ ਪੂਜਦਾ। ਜਿਨ੍ਹਾਂ ਤੇ ਗੁਰੂ ਸਾਹਿਬ ਦੀ ਦ੍ਰਿਸ਼ਟੀ ਪਈ, ਉਹ ਵੀ ਪੂਜਣ ਯੋਗ ਹੋ ਗਏ। ਜੜ ਇੱਕ ਜੂਨੀ ਹੈ, ਅਸੀਂ ਤੇ ਫੇਰ ਇਨਸਾਨ ਆ। ਅਸੀਂ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਵਾਂਗੇ, ਸਾਡੇ ਤੇ ਬਖਸ਼ਿਸ਼ ਕਿਉਂ ਨਹੀਂ ਹੋਵੇਗੀ? ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ। ਅੱਜ ਅਸੀਂ ਸਾਰੀ ਦੁਨੀਆ ਉਹਨਾਂ ਨੂੰ ਪੂਜਦੀ ਹੈ। ਕੀ ਅਵਸਥਾ ਬਣ ਜਾਂਦੀ ਹੈ? ਆਪ ਮੁਕਤ ਮੁਕਤ ਕਰੈ ਸੰਸਾਰ। ਆਪ ਤੇ ਮੁਕਤ ਹੁੰਦੇ ਹੀ ਨੇ। ਜਿਵੇਂ ਪਹਿਲਾਂ ਕੋਈ ਵਿਦਿਆਰਥੀ ਹੁੰਦਾ, ਬੀਐਡ, ਐਮਏ ਕਰ ਜਾਂਦਾ, ਫਿਰ ਉਹ ਦੂਸਰੇ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਕਾਬਲ ਬਣ ਜਾਂਦਾ ਹੈ। ਅੱਜ ਅਸੀਂ ਉਹਨਾਂ ਨੂੰ ਕੀ ਕਹਿੰਦੇ ਆ? ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ। ਇੱਧਰ ਗੁਰਬਾਣੀ ਨੇ ਵੀ ਮੋਹਰ ਲਾ ਦਿੱਤੀ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਬ੍ਰਹਮ ਗਿਆਨੀ ਦੀ ਵੀ ਅਵਸਥਾ ਫਿਰ ਕੀ ਬਣ ਜਾਂਦੀ ਹੈ? ਕਿਉਂਕਿ ਉਹ ਪਰਮੇਸ਼ਰ ਸਰੂਪ ਹੋ ਜਾਂਦੇ ਨੇ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸਮਾਹੇ। ਫਿਰ ਉਹ ਪਰਮੇਸ਼ਰ ਸਰੂਪ ਹੋ ਜਾਂਦੇ ਨੇ। ਫਿਰ ਉਹਨਾਂ ਦੀ ਜਿਹੜੀ ਦ੍ਰਿਸ਼ਟੀ ਹੈ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਦੇ ਵਿੱਚੋਂ ਸਦਾ ਹੀ ਅੰਮ੍ਰਿਤ ਵਰਸਦਾ ਹੈ। ਉਹ ਜਿਹਦੇ ਵੱਲ ਵੀ ਤੱਕ ਲੈਂਦੇ ਨੇ ਨਾ, ਜਿਵੇਂ ਮੇਰੇ ਤੋਂ ਪਹਿਲਾਂ ਬਾਬਾ ਜੀ ਸਾਨੂੰ ਸਰਵਣ ਕਰਾਉਂਦੇ ਸੀ, ਉਹਨਾਂ ਕੋਲ ਆ ਕੇ ਪਾਪੀ ਵੀ ਪਵਿੱਤਰ ਹੋ ਜਾਂਦੇ ਸੀ। ਜਿਹੜੇ ਅੱਤ ਦੇ ਸ਼ਰਾਬੀ ਸੀ, ਜਿਨ੍ਹਾਂ ਨੂੰ ਸ਼ਰਾਬ ਪੀਣ ਤੋਂ ਬਿਨਾਂ ਤੋੜ ਲੱਗਦੀ ਸੀ ਨਾ, ਜਦੋਂ ਉਹਨਾਂ ਦੀ ਸ਼ਰਨ ਦੇ ਵਿੱਚ ਆ ਜਾਂਦੇ ਸੀ, ਜਿਹਦੇ ਵੱਲ ਤੱਕ ਲੈਂਦੇ ਸੀ, ਮੁੜ ਕੇ ਸ਼ਰਾਬ ਪੀਣ ਦਾ ਫੁਰਨਾ ਹੀ ਨਹੀਂ ਸੀ ਬਣਦਾ। ਮੈਨੂੰ ਇੱਕ ਮਹਾਂਪੁਰਖ ਮਿਲੇ, ਕਹਿੰਦੇ ਅਸੀਂ ਇੰਗਲੈਂਡ ਦੇ ਵਿੱਚ ਗਏ, ਉੱਥੇ ਕਹਿੰਦੇ ਮੈਨੂੰ ਇੱਕ ਪਰਿਵਾਰ ਮਿਲਿਆ। ਉਹ ਕਹਿੰਦੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਇੱਥੇ ਦੀਵਾਨ ਲਾਉਣ ਆਏ। ਅਸੀਂ ਨਾ ਤਾਂ ਉਹਨਾਂ ਦੇ ਕੋਈ ਨੇੜਲੇ ਸੇਵਾਦਾਰ ਆਂ, ਨਾ ਨੇੜਿਓਂ ਉਹਨਾਂ ਦੇ ਦਰਸ਼ਨ ਕੀਤੇ ਨੇ, ਨਾ ਨੇੜੇ ਹੋ ਕੇ ਉਹਨਾਂ ਦਾ ਕੀਰਤਨ ਸੁਣਿਆ। ਜਦੋਂ ਦੀਵਾਨ ਸਜਾ ਰਹੇ ਸੀ, ਅਸੀਂ ਪਿੱਛੇ ਬੈਠ ਕੇ ਦੀਵਾਨ ਸੁਣਿਆ। ਜਦੋਂ ਮਹਾਂਪੁਰਖ ਦੀਵਾਨ ਦੀ ਸਮਾਪਤੀ ਤੋਂ ਬਾਅਦ ਗੱਡੀ ਦੇ ਵਿੱਚ ਬੈਠਣ ਲੱਗੇ, ਅਸੀਂ ਡੰਡੌਤ ਨਮਸਕਾਰ ਕੀਤੀ। ਮਹਾਂਪੁਰਖਾਂ ਨੇ ਸਾਨੂੰ ਦੂਰੋਂ ਹੀ ਤੱਕਿਆ, ਤੱਕ ਕੇ ਸਾਡੇ ਵੱਲ ਹੱਸ ਪਏ। ਕਹਿੰਦੇ ਉਦੋਂ ਦੇ ਅਸੀਂ ਹੱਸਦੇ ਹੀ ਆਂ, ਮੁੜ ਕੇ ਅਸੀਂ ਕੋਈ ਦੁੱਖ ਹੀ ਨਹੀਂ ਦੇਖਿਆ। ਬੋਲੋ ਸਤਨਾਮ।
ध्यान दीजिए, फ्रॉड से बचो, बैंक कार्ड्स सेफ।
इससे बेहतर ICICI bank account खोल लीजिए।
ਬ੍ਰਹਮ ਗਿਆਨੀ ਸੰਗ ਸਗਲ ਉਧਾਰ। ਬ੍ਰਹਮ ਗਿਆਨੀ ਜਿਹੜੇ ਉਹਨਾਂ ਦੀ ਸੰਗਤ ਕਰਦੇ ਨੇ, ਉਹ ਸਾਰਿਆਂ ਦਾ ਹੀ ਬੇੜਾ ਪਾਰ ਲਾ ਦਿੰਦੇ ਨੇ। ਇਸ ਕਰਕੇ ਸੰਗਤ ਜੀ, ਅੱਜ ਵੀ ਜਿੰਨੀਆਂ ਤੁਸੀਂ ਸੰਗਤਾਂ ਇੱਥੇ ਪਹੁੰਚੀਆਂ, ਆਪਣਾ ਅੱਜ ਵੀ ਸਾਰਿਆਂ ਦਾ ਹੀ ਭਲਾ ਹੋ ਰਿਹਾ ਹੈ। ਜਿਹੜੇ ਸੇਵਾਦਾਰ ਸੇਵਾ ਕਰਦੇ ਨੇ, ਭੈਣਾਂ ਪ੍ਰਸ਼ਾਦੇ ਤਿਆਰ ਕਰ ਰਹੀਆਂ ਨੇ, ਜਿੰਨੇ ਵੀ ਕੋਈ ਇੱਥੇ ਸਟੇਜ ਤੇ ਸਜੇ ਹੋਏ ਨੇ, ਸੰਗਤ ਬੈਠ ਕੇ ਕੀਰਤਨ ਸਰਵਣ ਕਰਦੀ ਹੈ, ਕਈ ਵੀਰ ਅੱਗੇ ਹੋ ਕੇ ਗੱਡੀਆਂ ਲੰਘਾਉਂਦੇ ਨੇ, ਕੋਈ ਜੋੜਿਆਂ ਦੀ ਸੇਵਾ ਕਰਦਾ ਹੈ। ਅੱਜ ਵੀ ਆਪਣਾ ਸਾਰਿਆਂ ਦਾ ਭਲਾ ਹੋ ਰਿਹਾ ਹੈ। ਆਓ ਮੈਂ ਧਾਰਨਾ ਪੜ੍ਹ ਕੇ ਸਮਾਪਤੀ ਕਰਾਂ। ਐਸੀ ਤੱਕਣੀ ਸੀ ਪਿਆਰਿਆ ਤੇਰੀ, ਤਾਰ ਗਇਓ ਦੁਨੀਆ ਨੂੰ। ਐਸੀ ਤੱਕਣੀ ਸੀ ਪਿਆਰਿਆ ਤੇਰੀ, ਤਾਰ ਗਇਓ ਦੁਨੀਆ ਨੂੰ। ਐਸੀ ਤੱਕ ਪਿਆਰਿਆ ਤੇਰੀ। ਤਾਰ ਗਇਓ ਜੀ ਦੁਨੀਆ ਨੂੰ, ਤਾਰ ਗਇਓ ਜੀ ਦੁਨੀਆ ਨੂੰ, ਤਾਰ ਗਇਓ ਜੀ। ਗਇਓ ਜੀ। ਐਸੀ ਤੱਕਣੀ ਸੀ ਪਿਆਰਿਆ ਤੇਰੀ, ਤਾਰ ਗਇਓ ਦੁਨੀਆ ਨੂੰ। ਐਸੀ ਤੱਕਣੀ ਸੀ ਪਿਆਰਿਆ ਤੇਰੀ, ਤਾਰ ਗਇਓ ਦੁਨੀਆ ਨੂੰ।
ਤਾਰ ਗਇਓ। ਇਸ ਕਰਕੇ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਗੁਲਾਬੇ ਤੇ ਪੰਜਾਬੇ ਦੇ ਸੁੱਕੇ ਬਾਗ ਦੇ ਵਿੱਚ ਗਏ, ਸੁੱਕਾ ਬਾਗ ਹਰਾ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਸਿਵ ਨਾਮ ਰਾਜੇ ਦੇ ਬਾਗ ਦੇ ਵਿੱਚ ਚਰਨ ਪਾਇਆ, ਬਾਗ ਹਰਾ ਹੋ ਗਿਆ। ਜਦ ਜੜ ਜੂਨੀ ਤਰ ਸਕਦੀ ਹੈ, ਅਸੀਂ ਗੁਰੂ ਦੀ ਸੰਗਤ ਵਿੱਚ ਆ ਕੇ ਕਿਉਂ ਨਹੀਂ ਤਰਾਂਗੇ? ਮੈਂ ਇਸ ਆਲੋਵਾਲ ਨਗਰ ਦੇ ਕਿਹੜੇ ਸ਼ਬਦਾਂ ਦਾ ਵਿੱਚ ਧੰਨਵਾਦ ਕਰਾਂ? ਧੰਨ ਸੋ ਗਾਉ, ਧੰਨ ਸੋ ਠਾਉ, ਧੰਨ ਪੁਨੀਤ ਕੁਟੰਬ ਸਭ ਲੋਏ। ਜਿਹੜੀ ਜਗ੍ਹਾ ਤੇ ਮਹਾਪੁਰਖ ਜਨਮ ਲੈਂਦੇ ਨੇ, ਉਹ ਪਿੰਡ ਵੀ ਧੰਨ ਹੈ, ਉਹ ਥਾਂ ਵੀ ਧੰਨ ਹੈ, ਉਹ ਪਰਿਵਾਰ ਵੀ ਭਾਗਾਂ ਵਾਲਾ ਹੈ। ਇਹ ਆਲੋਵਾਲ ਨਗਰ ਦਾ ਅਸੀਂ ਕਿਹੜੇ ਸ਼ਬਦਾਂ ਦੇ ਵਿੱਚ ਧੰਨਵਾਦ ਕਰੀਏ, ਜਿਸ ਨਗਰ ਨੇ ਸਾਨੂੰ ਅਭੇਦ ਪੁਰਸ਼ ਬ੍ਰਹਮ ਗਿਆਨੀ ਸੰਤ ਦਿੱਤੇ। ਬੋਲੋ ਸਤਨਾਮ। ਆਓ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਧੰਨਵਾਦ ਸਾਰੀ ਸੰਗਤ ਦਾ, ਨਿਮਾਣਿਆਂ ਨੂੰ ਮਾਣ ਬਖਸ਼ਿਆ, ਸਟੇਜ ਸੈਕਟਰੀ ਸਾਹਿਬ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅਗਲੀ ਬੇਨਤੀ ਬਾਬਾ ਕਮਲ।